ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਟੈਬੀ ਲਾਈਨਿੰਗ ਦੇ ਸੂਟ ਨੇ, ਸੌਰੀ ਬਰਬਰੀ ਦੇ ਸੂਟ ਨੇ। ਬਹੁਤ ਸੋਹਣੀ ਵਿਸਕੋਸ ਦੀ ਬਰਬਰੀ ਦੇ ਸਾਰੇ ਸੂਟ ਆਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਛੋਟੀ ਜਿਹੀ ਵੀਡੀਓ ਲੈ ਕੇ ਆਈ ਆ, ਛੋਟੇ ਜਿਹੇ ਥੋੜੇ ਜਿਹੇ ਪੀਸ ਲੈ ਕੇ ਆਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਫਟਾਫਟ ਆਰਡਰ ਕਰ ਸਕਦੇ ਹੋ। ਇਹ Pure Barburry ਦੇ ਉੱਤੇ ਆ, ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਲੈ ਕੇ ਆਏ ਆ ਤੇ Pure Barburry ਦੇ ਰਹਿਣਗੇ ਸੂਟ। ਬਹੁਤ ਸੋਹਣੀਆਂ ਨਾਲ ਲੱਗੀਆਂ ਹੋਈਆਂ ਨੇ ਬਾਟਮ। ਬਸ ਫਟਾਫਟ ਤੁਸੀਂ ਸਕਰੀਨਸ਼ਾਟ ਲੈਣੇ ਆ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ ਨਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਆ ਲਓ ਜੀ, ਇਸ ਤਰ੍ਹਾਂ ਹੈਗਾ ਇਹ ਲਵੈਂਡਰ ਸ਼ੇਡ ਦਾ ਸੂਟ। ਇਸ ਤਰ੍ਹਾਂ ਸਾਰਾ ਵੀ ਸ਼ੇਪ ਗਲਾ ਬਣਿਆ ਹੋਇਆ, ਗਲੇ ਦੀ ਪੂਰੀ ਡਿਜ਼ਾਈਨਿੰਗ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਗਲੇ ਦੇ ਨੈਕ ਤੇ ਡਿਜ਼ਾਈਨ ਆ। ਸੋ ਇਸ ਤਰ੍ਹਾਂ ਸਾਰੀਆਂ ਪੈਨਲ ਜਾਂਦੀਆਂ ਨੇ, ਸਾਰਾ ਲੈਸ ਦਾ ਕੰਮ ਹੋਇਆ, ਸਾਰੀ ਲੈਸ ਪੂਰੀ ਫਿਨਿਸ਼ਿੰਗ ਦੇ ਨਾਲ ਪੂਰੀ ਪ੍ਰੋਪਰ ਸਾਰਾ ਕੰਮ ਹੋਇਆ, ਪੈਨਲ ਬਣੀਆਂ ਹੋਈਆਂ ਲੈਸ ਦੀਆਂ। ਇਹ ਹੈਗੀ ਸਾਰੀ ਸ਼ਰਟ ਦੀ ਪ੍ਰਿੰਟਿੰਗ। ਬਹੁਤ ਸੋਹਣਾ ਲਾਈਟ ਜਿਹਾ ਪਰਪਲ ਸ਼ੇਡ ਦਾ ਸੂਟ ਆ ਤੇ ਨਾਲ ਹੈਗਾ ਜੀ ਸੇਮ ਬਾਟਮ, ਮਸਲੀਨ ਸਿਲਕ ਦੀ ਨਾਲ ਸੈਲਫ ਪ੍ਰਿੰਟਡ ਆਊਗੀ ਬਾਟਮ, ਬਹੁਤ ਹੀ ਪਿਆਰੀ, ਤੇ ਨਾਲ Pure Barburry ਦੇ ਹੀ ਆਉਣਗੇ ਦੁਪੱਟੇ। ਹਲੋ, Pure Barburry ਦੇ ਦੁਪੱਟੇ ਆ, ਪਿਓਰ ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਹੋਈ ਆ ਬਰਬਰੀ ਦੀ। ਤੇ ਇਹੀ ਸੂਟ ਬਾਜ਼ਾਰਾਂ ਦੇ ਵਿੱਚ ਯਾਨੀ ਕਿ ਬਹੁਤ ਹੀ ਹਾਈ ਰੇਟ ਦੇ ਨਾਲ ਹਨਾ, ਬਰਬਰੀ ਇੰਨੀ ਜ਼ਿਆਦਾ ਡਿਮਾਂਡ ਆ, ਹਰ ਭੈਣ ਚਾਹੁੰਦੀ ਆ ਵੀ ਇੱਕ ਸੂਟ ਬਰਬਰੀ ਦਾ ਸਾਡੇ ਕੋਲ ਜ਼ਰੂਰ ਹੋਵੇ। ਸੋ ਇਹ ਸੂਟ ਇੰਨੇ ਸੋਹਣੀ ਕਲੈਕਸ਼ਨ ਦੇ ਨਾਲ, ਇੰਨੇ ਸੋਹਣੇ ਦੁਪੱਟੇ, ਦੁਪੱਟੇ ਪੂਰੇ ਖੁੱਲੇ ਡੁੱਲੇ ਮਿਲਣਗੇ। ਦੁਪੱਟਿਆਂ ਦੀ ਲੰਬਾਈ ਚੌੜਾਈ ਪ੍ਰੋਪਰ, ਉਹ ਢਾਈ ਢਾਈ ਮੀਟਰ ਦੇ ਦੁਪੱਟੇ ਆ। ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਤੁਹਾਨੂੰ ਆਈ ਮਿਲੂਗੀ, ਪੂਰੀ ਫੋਰ ਸਾਈਡ ਲੈਸ ਵਗੈਰਾ ਸਾਰਾ ਕੁਝ ਲੱਗਿਆ ਮਿਲੂ ਦੁਪੱਟਿਆਂ ਤੇ। ਤੇ ਦੁਪੱਟਿਆਂ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਦੁਪੱਟੇ ਰੈਡੀ ਹੋਏ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਫਟਾਫਟ ਆਰਡਰ ਕਰ ਲਿਓ। ਸਿਰਫ ਸੱਤ ਅੱਠ ਪੀਸ ਅੱਜ ਦੇ Pure Barburry ਦੇ ਉੱਪਰ ਨੇ ਇਹ। ਆ ਲਓ, ਨੈਕਸਟ ਦੇਖ ਲਓ ਇਹਦੇ ਵਿੱਚ। ਆ ਲਓ ਜੀ, ਇਸ ਤਰ੍ਹਾਂ ਹੈਗਾ ਨੈਕਸਟ ਡਿਜ਼ਾਈਨ। ਸੇਮ ਆਊਗਾ ਨੈਕ ਦੇ ਉੱਪਰ ਡਿਜ਼ਾਈਨ, ਸਾਰਾ ਪ੍ਰੋਪਰ ਬਣਿਆ ਹੋਇਆ, ਪੈਨਲ ਸਾਰੀ ਪੂਰੀ ਪ੍ਰੋਪਰ ਬਣੀ ਹੋਈ ਆ। ਨਾਲ ਸੇਮ ਆਊਗੀ ਬਾਟਮ ਸੈਲਫ ਪ੍ਰਿੰਟਡ ਤੇ ਨਾਲ ਸੇਮ ਹੀ ਆਊਗਾ ਦੁਪੱਟਾ।
ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਇਹਦੇ ਵਿੱਚ ਉਹ ਨਹੀਂ ਹੈਗੀ ਵੀ ਹਾਂਜੀ ਇੱਕ ਪਰਸੈਂਟ ਵੀ ਘੱਟ ਆ। ਪ੍ਰੋਪਰ ਵਿਸਕੋਸ ਦੀ ਕੁਆਲਿਟੀ ਦੇ ਪੂਰੇ ਖੁੱਲੇ ਡੁੱਲੇ ਤੇ ਫੋਰ ਸਾਈਡ ਸਾਰੀ ਫਿਨਿਸ਼ਿੰਗ ਲੈਸ ਪ੍ਰੋਪਰ ਲਾ ਕੇ ਸਾਰੇ ਰੈਡੀ ਹੋਏ ਹੋਏ ਦੁਪੱਟੇ ਨੇ। ਨਾਲ ਬਹੁਤ ਸੋਹਣੀਆਂ ਨਾਲ ਬਾਟਮਸ ਲੱਗੀਆਂ ਹੋਈਆਂ ਨੇ ਤੇ ਬਹੁਤ ਸੋਹਣੀਆਂ ਨਾਲ ਸ਼ਰਟਸ ਨੇ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਹਨਾ ਛੋਟੇ ਮੋਟੇ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹੋ। ਬਹੁਤ ਸੋਹਣੇ ਦੁਪੱਟੇ ਨੇ। ਜਿਹੜੀਆਂ ਭੈਣਾਂ ਖੁੱਲੇ ਡੁੱਲੇ ਦੁਪੱਟੇ ਭਾਲਦੀਆਂ ਨੇ, ਕੱਟ ਪ੍ਰੋਪਰ ਭਾਲਦੀਆਂ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਤੇ Pure Barburry ਦੇ ਸੂਟ ਨੇ ਇਹ, ਜਿਹੜੇ ਕਿ ਪੂਰੇ ਰੈਡੀ ਹੋ ਕੇ ਤੁਹਾਨੂੰ ਮਿਲ ਰਿਹਾ ਤੇ ਪ੍ਰਾਈਸ ਕੁਝ ਵੀ ਨਹੀਂ ਮਿਲ ਰਿਹਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਨੈਕਸਟ ਦੇਖ ਲਓ, ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ। ਆ ਲਓ ਜੀ, ਇਹ ਹੈਗਾ ਬਲੈਕ ਕਲਰ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਬਲੈਕ ਕਲਰ, ਸੇਮ ਨੈਕ ਦਾ ਡਿਜ਼ਾਈਨ, ਪੈਨਲ ਬਣੀਆਂ ਹੋਈਆਂ ਨੇ, ਨਾਲ ਸੇਮ ਆਊਗੀ ਮਸਲੀਨ ਸਿਲਕ ਦੀ ਬਾਟਮ। ਮਸਲੀਨ ਸਿਲਕ ਬਹੁਤ ਹੀ ਸੋਹਣਾ ਪ੍ਰੀਮੀਅਮ ਜਿਹਾ ਹਨਾ ਮਤਲਬ ਕਿ ਲੱਗਿਆ ਹੋਇਆ ਇਹ ਫੈਬਰਿਕ ਬਹੁਤ ਸੋਹਣਾ ਵਾ। ਡਿਜੀਟਲ ਸਾਰੀ ਪ੍ਰਿੰਟਡ ਬਾਟਮ ਨੇ, ਨਾਲ ਸੇਮ ਆਉਣਗੀਆਂ ਦੁਪੱਟੇ ਇਹਨਾਂ ਦੇ। ਆ ਲਓ, ਬਹੁਤ ਸੋਹਣਾ ਸਾਰਾ ਡਿਜੀਟਲ ਬਣਿਆ ਹੋਇਆ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹ ਵਾਲੇ ਤਿੰਨ ਸੂਟ ਤਾਂ ਸੀਗੇ ਮਤਲਬ ਕਿ Pure Barburry ਦੇ। ਹੁਣ ਜਿਹੜੇ ਮੈਂ ਦਿਖਾਉਂਗੀ ਇਹ Pure Barburry ਆ, ਜਿਹੜੀ ਸ਼ਿਮਰ ਬਰਬਰੀ ਆ ਜੀ, ਇਹਦੇ ਵਿੱਚ ਸ਼ਿਮਰ ਦਾ ਟੱਚ ਵੀ ਮਿਲੂਗਾ ਤੁਹਾਨੂੰ। Pure Barburry ਸ਼ਿਮਰ ਇਹ ਫੈਬਰਿਕ ਆ, ਬਹੁਤ ਹੀ ਸੋਹਣਾ। ਸ਼ਰਟਾਂ ਨੇ ਨਾਲ ਇਹਦੇ ਪ੍ਰਿੰਟਡ ਆਲ ਓਵਰ ਸ਼ਰਟਾਂ ਨੇ। ਲਓ ਜੀ, ਬਹੁਤ ਡਿਮਾਂਡ ਆ ਸ਼ਿਮਰ ਦੀ ਤੇ ਇਹ Pure ਸ਼ਿਮਰ ਬਰਬਰੀ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਪ੍ਰਿੰਟਿੰਗ ਚੈੱਕ ਕਰ ਲਓ, ਮਹਿੰਦੀਆ ਸ਼ੇਡ ਆ, ਬਹੁਤ ਹੀ ਪਿਆਰਾ। ਪ੍ਰਿੰਟਿੰਗ ਵੀ ਬਹੁਤ ਸੋਹਣੀ, ਬਹੁਤ ਹੀ ਪਿਆਰੀ ਆ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਆਏ ਨੇ, ਤਿੰਨੇ ਹੀ ਕਲਰ ਬਹੁਤ ਹੀ ਪਿਆਰੇ ਨੇ। ਤਿੰਨੇ ਹੀ ਕਲਰ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਆ। ਲਾਈਟ ਜਾਂ ਮਹਿੰਦੀਆ ਜਾਂ ਸ਼ੇਡ ਆ, ਕਲਰ ਇਹਦੇ ਤਿੰਨੇ ਹੀ ਬਹੁਤ ਸੋਹਣੇ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਨਾਲ ਇਹਦੇ ਮਿਲਣਗੇ ਪਿਓਰ ਮੁਡਾਲ ਦੇ ਦੁਪੱਟੇ। ਹਲੋ, ਮੁਡਾਲ ਦਾ ਮਿਲੂਗਾ ਦੁਪੱਟਾ, ਸਾਰਾ ਡਿਜੀਟਲ, ਸਾਰਾ ਡਿਜੀਟਲ ਹੋਇਆ ਹੋਇਆ ਦੁਪੱਟਾ ਵਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਸਿਰ ਤੇ ਰੁਕਣਗੇ, ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ, ਕੋਈ ਲੰਬਾਈ ਕੋਈ ਚੌੜਾਈ ਕਿਸੇ ਕੰਨੀਓਂ ਕੋਈ ਕਮੀ ਨਹੀਂ ਮਿਲੂਗੀ ਤੁਹਾਨੂੰ। ਤੇ ਸੂਟ ਵੀ ਪੂਰੇ ਸਰਦਾਰੀ ਨੇ, ਪੂਰੇ ਸਰਦਾਰੀ ਨੇ। ਤਿੰਨ ਪੀਸ ਨੇ ਇਹ ਆਪਣੇ ਕੋਲ, ਤਿੰਨੇ ਹੀ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। Pure Barburry ਸ਼ਿਮਰ ਆ ਜੀ ਇਹ, ਬਹੁਤ ਹੀ ਪਿਆਰੀ। ਆ ਲਓ, ਨੈਕਸਟ ਕਲਰ ਇਹਦਾ ਚੈੱਕ ਕਰ ਲਓ। ਨੈਕਸਟ ਕਲਰ ਇਹਦਾ ਮਿਲੂਗਾ ਤੁਹਾਨੂੰ ਬਲੂ ਸ਼ੇਡ। ਦੇਖੋ ਬਲੂ ਸ਼ੇਡ ਆ ਇਹ, ਲਾਈਟ ਜਿਹਾ ਬੇਬੀ ਬਲੂ ਕਲਰ ਕਹਿ ਸਕਦੇ ਆ ਆਪਾਂ ਇਹਨੂੰ। ਨਾਲ ਇਹਦੇ ਸੇਮ ਆਊਗੀ ਮੁਡਾਲ ਦੀ ਹੋਈ ਬਾਟਮ, ਪਿਓਰ ਮੁਡਾਲ ਦੀਆਂ ਨਾਲ ਬਾਟਮਸ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ, ਬਹੁਤ ਹੀ ਪਿਆਰੀਆਂ। ਤੇ ਨਾਲ ਸੇਮ ਮੁਡਾਲ ਦਾ ਹੀ ਆਊਗਾ ਦੁਪੱਟਾ। ਮੰਨ ਲਓ ਇਦਾਂ ਆਊਗਾ ਦੁਪੱਟਾ। ਬਹੁਤ ਸੋਹਣੀ ਅਲੱਗ ਜਿਹੀ ਕਲੈਕਸ਼ਨ ਆਈ ਆ ਤੇ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਪੀਸ ਇਹਨਾਂ ਚੋਂ ਚਾਹੀਦਾ ਹੋਊਗਾ, ਲੈ ਕੇ ਸਕਰੀਨਸ਼ਾਟ ਫਟਾਫਟ ਆਰਡਰ ਕਰ ਲਓ। ਤਿੰਨ ਕਲਰ ਨੇ। ਪਹਿਲਾ ਕਲਰ ਆਪਾਂ ਖੋਲ ਹੀ ਲਿਆ, ਮਹਿੰਦੀਆ ਸ਼ੇਡ ਆ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ ਕਲਰ ਆ। ਸੈਕਿੰਡ ਵੀ ਬਹੁਤ ਸੋਹਣਾ ਲਾਈਟ ਜਿਹਾ ਬਲੂ ਆ, ਬੇਬੀ ਬਲੂ ਕਲਰ ਆ। ਐਂਡ ਥਰਡ ਵਾਲਾ ਬ੍ਰਾਈਟ ਕਲਰ ਆ। ਜਿਹੜੀਆਂ ਭੈਣਾਂ ਪਾਉਂਦੀਆਂ ਨੇ ਥੋੜੇ ਜਿਹੇ ਬ੍ਰਾਈਟ ਕਲਰ, ਉਹਨਾਂ ਲਈ ਇਹ ਵਾਲਾ ਕਲਰ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਲਓ, ਇਹ ਵੀ ਬਹੁਤ ਸੋਹਣਾ ਕਲਰ ਆ। ਇਹ ਮਹਿਰੂਨ ਰਾਣੀ ਦਾ ਮਿਕਸ ਜਿਹਾ ਸ਼ੇਡ ਆ, ਅਲੱਗ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ। ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਲਓ, ਪ੍ਰਿੰਟਿੰਗ ਪੂਰੀ ਤੇ ਵਿਸਕੋਸ ਦੀ ਸਾਰੀ ਕੁਆਲਿਟੀ ਆ। ਚਾਹੇ ਸਾਰੀ ਸ਼ਰਟ ਨੂੰ ਇੱਕ ਮੁੱਠੀ 'ਚ ਲੈ ਲਓ, ਬਿਲਕੁਲ ਹੀ ਲਾਈਟ weight, ਬਿਲਕੁਲ ਹੀ ਕੋਈ ਪੂਰੀ ਸੌਫਟਨੈਸ, ਹੱਦ ਤੋਂ ਵੱਧ ਸੌਫਟਨੈਸ ਆ। ਕੋਈ ਵੀ ਇਹ ਨਹੀਂ ਵੀ ਲੜਨ ਵਾਲਾ ਫੈਬਰਿਕ ਆ, ਕੁਝ ਵੀ ਸਿੰਥੈਟਿਕ ਆ, ਚੁਭੂਗਾ ਇਦਾਂ ਦੇ ਆ, ਕੁਝ ਵੀ ਨਹੀਂ ਹੈਗਾ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਇਹ ਸਾਰਾ ਇਦਾਂ ਹੈਗੀ ਇਹਦੀ ਸਾਰੀ ਸ਼ਰਟ ਦੀ ਪ੍ਰਿੰਟਿੰਗ। ਨਾਲ ਇਹਦੇ ਸੇਮ ਮਿਲੂਗੀ ਤੁਹਾਨੂੰ ਪਿਓਰ ਮੋਡਾਲ ਦੀ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਆ। ਲਓ, ਬਿਲਕੁਲ ਸ਼ਾਈਨ ਆ ਫੈਬਰਿਕ ਦੇ ਵਿੱਚ, ਜਿਵੇਂ ਸਿਲਕ ਦੀ ਬਾਟਮ ਵੀਅਰ ਕੀਤੀ ਹੋਈ ਨਾ, ਤੁਹਾਨੂੰ ਇਦਾਂ ਫੀਲ ਆਊਗੀ ਬਾਟਮ ਦੀ। ਤੇ ਨਾਲ ਇਹਦੇ ਸੇਮ ਮਿਲੂਗਾ ਤੁਹਾਨੂੰ ਪੂਰਾ ਖੁੱਲਾ ਡੁੱਲਾ ਦੁਪੱਟਾ। ਆ ਲਓ ਜੀ, ਦੁਪੱਟਿਆਂ ਦੀ ਲੰਬਾਈ ਚੌੜਾਈ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਤਿੰਨ ਸੂਟ ਆਪਾਂ ਖੋਲੇ ਨੇ Pure Barburry ਦੇ ਵਿੱਚ ਤੇ ਤਿੰਨ ਸੂਟ ਖੋਲੇ ਨੇ Pure Barburry shimmer ਦੇ ਵਿੱਚ। ਸੋ ਜਿਹੜੇ ਵੀ ਪੀਸ ਤੁਹਾਨੂੰ ਪਸੰਦ ਆਇਆ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਜੀ WhatsApp ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਉਹਦੇ ਉੱਤੇ ਆਰਡਰ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।